ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇੱਕ ਨਾ ਮੇਰੀ ਕਬੂਤਰਾਂ ਵਾਲੇ ਵੀਰਾਂ ਨੂੰ ਵੀਡੀਓ ਹੈ। ਮੇਰੀ ਵੀਡੀਓ ਥੋੜ੍ਹੀ ਧਿਆਨ ਨਾਲ ਸੁਣਿਓ। ਸਾਡੇ ਇੱਕ ਘਰਾਂ ਦੇ ਵਿੱਚ ਮਿੱਤਰ ਮੇਰਾ ਦਰਸ਼ਨ ਨੰਬਰਦਾਰ, ਉਹਦੇ ਨਾ ਦੇਸੀ ਕਬੂਤਰ ਆ ਕੇ, ਉਹ ਥਾਂ ਜਗ੍ਹਾ ਜਿਹੀ ਬਣੀ ਸੀ ਇੱਕ, ਉੱਥੇ ਆ ਕੇ ਉਹਦਾ ਆਲ੍ਹਣਾ ਪਾ ਲਿਆ। ਕਬੂਤਰ ਤੇ ਕਬੂਤਰੀ ਦੋਨੇ ਸੀਗੇ। ਉਹ ਉਠਾਉਂਦੇ ਠੂੰਦੇ ਚੱਲ ਨਹੀਂ ਉਹਨੇ ਆਪਦਾ ਅੱਡਾ ਛੱਡਿਆ ਤੇ ਉਹਨੇ ਆਪਦੇ ਘਰੇ ਬਿੱਲੀਆਂ ਪਾਲ ਰੱਖੀਆਂ ਸੀਗੀਆਂ। ਬਿੱਲੀਆਂ ਪਾਲ ਰੱਖੀਆਂ ਸੀਗੀਆਂ ਤੇ ਉਹਨੇ ਮੋਟਰਸਾਈਕਲ ਐਂ ਟੇਢਾ ਕਰਕੇ ਉੱਥੇ ਲਾ ਤਾ। ਉਹਨੇ ਖਿਆਲ ਨਹੀਂ ਕਰਿਆ ਤੇ ਬਿੱਲੀ ਨੇ ਮਾਰੀ ਛਾਲ ਤੇ ਕਬੂਤਰੀ ਲੈ ਗਈ ਫੜ ਕੇ ਬਿੱਲੀ। ਚਲੋ ਰੌਲਾ ਪਾ ਛਡਾਉਣ ਛਡਾਉਣ ਤੋਂ ਨਹੀਂ ਛੱਡਿਆ, ਬਿੱਲੀ ਲੈ ਗਈ ਤੇ ਇਕੱਲਾ ਕਬੂਤਰ ਰਹਿ ਗਿਆ। ਹੋਇਆ ਕੀ, ਕਬੂਤਰ ਕੋਈ 10 ਕੁ ਮਿੰਟ ਮਤਲਬ ਪਹਿਲਾਂ ਉੱਡਿਆ, ਪੰਜ ਚਾਰ ਗੇੜੇ ਦਿੱਤੇ ਉਹਨੇ, ਫਿਰ ਆ ਕੇ ਬਹਿ ਜਾ ਕਰੇ। ਤੇ ਅਸੀਂ ਵੇਂਹਦੇ ਰਹੇ ਉਹਨੂੰ ਵੀ ਯਾਰ ਇਹ ਵੀ ਹੁਣ ਵਿਚਾਰਾ ਆਪਦੀ ਕਬੂਤਰੀ ਬਿੱਲੀ ਖਾ ਗਈ, ਭਾਲਦਾ ਫਿਰਦਾ। ਦੋ ਗੇੜੇ ਮਾਰੇ ਉਹ, 2 ਘੰਟਿਆਂ ਤੋਂ ਬਾਅਦ ਉਹ ਕਬੂਤਰੀ ਇੱਕ ਹੋਰ ਲੈ ਕੇ ਆ ਗਿਆ। ਅਸੀਂ ਆਖਿਆ, ਯਾਰ ਕਮਾਲ ਹੈ, ਇਹ ਤਾਂ ਹੋਰ ਲੈ ਕੇ ਆ ਗਿਆ ਕਬੂਤਰੀ, ਇਹ ਕੀ ਹੋ ਗਈ ਗੱਲਬਾਤ? ਹੈਰਾਨ ਹੋ ਗਏ ਵੀ ਐਂ ਯਾਰ ਜਾ ਕੇ ਤਾਂ ਇਹ ਲਿਆਇਆ ਕਿ ਜਿਵੇਂ ਇਹਦੀ ਤਾਂ ਗੱਲਬਾਤ ਹੁੰਦੀ ਕਿਸੇ ਕਬੂਤਰੀ ਨਾਲ ਵੀ ਆ ਜਾ ਭਈ ਮੇਰੀ ਕਬੂਤਰੀ ਦੂਜੀ ਤਾਂ ਇਹ ਉਹਨੂੰ ਤਾਂ ਬਿੱਲੀ ਲੈ ਗਈ, ਤੂੰ ਮੇਰੀ ਥਾਂ ਉਸ ਦੇ ਥਾਂ ਤੂੰ ਆ ਜਾ ਹੁਣ। ਅਸੀਂ ਹੈਰਾਨ ਹੋ ਗਏ। ਜਿਹੜੇ ਮੇਰੇ ਵੀਰ ਕਬੂਤਰ ਪਾਲਦੇ ਆ, ਮੈਨੂੰ ਉਹ ਮੇਰੀ ਵੀਡੀਓ ਤੇ ਨੰਬਰ ਵੇਖ ਕੇ ਜਾਂ ਮੇਰੀ ਵੀਡੀਓ ਤੇ ਦੱਸਣ, ਜਿਹੜੇ ਕਬੂਤਰ ਪਾਲਦੇ ਨੇ ਆਹ ਉਡਾਉਣ ਵਾਲੇ, ਜਾਂ ਉਹਨਾਂ ਨੂੰ ਪਤਾ ਹੋਊਗਾ ਵੀ ਯਾਰ ਕਬੂਤਰ ਐਂ ਕਰ ਲੈਂਦੇ ਆ। ਸਾਡੀ ਹਕੀਕਤ ਹੈ ਬਿਲਕੁਲ ਇਹ, 2 ਘੰਟਿਆਂ ਦੇ ਵਿੱਚ ਵਿੱਚ ਪਹਿਲਾਂ ਵਾਲੀ ਕਬੂਤਰੀ ਬਿੱਲੀ ਖਾ ਗਈ, 2 ਘੰਟਿਆਂ ਬਾਅਦ ਲਿਆ ਕੇ ਉਹਨੇ ਉੱਥੇ ਹੋਰ ਬਹਾ ਤੀ ਇੱਕ। ਮੈਂ ਇੰਨਾ ਮੇਰੇ ਕਬੂਤਰਾਂ ਬੇਨਤੀ ਹੈ, ਸਾਨੂੰ ਮਾੜਾ ਦੱਸਿਓ ਯਾਰ, ਜੇ ਕਿਸੇ ਬੰਦੇ ਨੂੰ ਪਤਾ ਵੀ ਮਤਲਬ ਭਾਲ ਲੈਂਦੇ ਆ ਜਾਂ ਕੋਈ ਪਹਿਲਾਂ ਇਹਨਾਂ ਦਾ ਕੋਈ ਹਿਸਾਬ ਕਿਤਾਬ ਹੁੰਦਾ ਕਿ ਜੇ ਕੋਈ, ਕਿ ਜਿਵੇਂ ਆਪਾਂ ਆਖਦੇ ਨੇ ਵੀ ਇਹ ਤਾਂ ਪਹਿਲਾਂ ਇਹ ਤਾਂ ਦੀ ਗੱਲਬਾਤ ਸੀਗੀ ਕਬੂਤਰੀ ਨਾਲ ਕਿਸੇ ਨਾਲ ਤਾਂ ਲਿਆ। ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।